ਧੜਕਣ ਤੇਜ਼ ਹੋ ਜਾਂਦੀ ਐ, ਕਰ ਵੀ ਕੀ ਸਕਦਾ ਏ, ਨਾ ਨੈਣ ਮਿਲਾਇਆ ਕਰ ਤਾਂ ਮਰ ਵੀ ਸਕਦਾ ਏ, ਮਰ ਵੀ ਸਕਦਾ ਏ, ਬੰਦਾ ਸਕਦਾ ਏ, ਐ ਨਾ ਲਾਇਆ ਕਰ ਬੰਦਾ ਮਰ।
ਮੰਮੀ ਨੇ ਸਵੇਰੇ ਸਵੇਰੇ ਸਿਰ ਨਹਾ ਲਿਆ ਆ ਤੇ ਕੀ ਪਾ ਲਈ ਆ? ਆਹ ਤੇ ਪਾ ਲਈ ਤੇ ਕੀ ਕਰਨਾ ਫਿਰ, ਕੀ ਕਰਨਾ ਦੱਸ? ਪਾ ਲਈ ਆ ਤੇ ਕੀ ਕੀ ਲਾਦਾ? ਉਹ ਦਾਦੂ ਨੀ ਗੁਰੂ ਗੋਬਿੰਦ, ਉਹ ਬਾਬਾ ਦੀਪ ਸਿੰਘ ਮਹਾਰਾਜ ਦਾ ਕਹਿਣ ਡਈ ਵੀ ਦਾਦੂ ਨੂੰ ਲਾਉਣਾ ਆ। ਬਾਬਾ ਦੀਪ ਸਿੰਘ ਜੀ ਦੀ ਫੋਟੋ ਨੀ ਉੱਪਰ ਆਈ ਟੀਵੀ ਤੇ, ਤੇ ਕਹਿੰਦੀ ਉਹ ਕਹਿਣ ਡਈ ਵੀ ਦਾਦੂ ਨੂੰ ਲਾਉਣਾ ਆ। ਉਹਨੂੰ ਵਿਚਾਰੇ ਨੂੰ ਪਤਾ ਇਹਨਾਂ ਪੁੱਤ ਬਾਬਾ ਜੀ ਆ। ਹਾਂ ਬਾਬਾ ਜੀ ਆ, ਹਾਂ ਬਾਬਾ ਜੀ, ਵਾਹਿਗੁਰੂ। ਉਹਨੇ ਕਹਾ ਲਾ ਦੋ ਪਾਠ ਲਾ ਦੋ। ਹਾਂ ਨਾ ਤੂੰ ਡਿੱਗ ਪੈਣਾ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇਹਨੇ ਵਲੌਗ ਦੇ ਵਿੱਚ। ਤੇ ਮੈਂ ਰੈਡੀ ਹੋ ਗਿਆ ਵਾਂ। ਟਾਵਲ ਕੱਲ੍ਹ ਦੇ ਲੈਂਦੇ ਸੀਗੇ ਤੇ ਉਹ ਸੁੱਕ ਗਏ, ਉਹ ਮੈਂ ਦੇ ਆਵਾਂ ਦੇ ਆਵਾਂ। ਹੁਣ ਮੈਂ ਜਾਣਾ ਆ Salon ਤੇ। ਆਉਂਗਾ ਮੈਂ ਉੱਦਾਂ ਢੱਕ ਲੈਂਦਾ ਮੈਂ ਵੀ ਥੋੜ੍ਹਾ ਜਿਹਾ ਯਾਰ, ਉੱਦਾਂ ਕਲਾਇੰਟ ਆਉਂਦੇ ਐਵੇਂ ਜੀ ਕਾਹਲ ਜਿਹਾ ਪੈਂਦਾ ਜ਼ਖਮ ਜਿਹਾ ਵੇਖ ਕੇ। ਹਾਂਜੀ ਕੀ ਲਾਉਣਾ ਆ? ਪਤਾ ਨਹੀਂ ਮੈਨੂੰ ਲੱਗਦਾ ਕੀ ਜਾਨੀ ਤੂੰ, ਮੈਂ ਵਿਹਲਾ ਕੋਈ ਮੈਨੂੰ ਨਹੀਂ ਲਾਉਣਾ। ਰੁੱਸ ਗਈ, ਰੁੱਸ ਗਈ। ਰਸਾਵਾਂ ਤੈਨੂੰ, ਰੁਕ ਜਾ ਖਲੋ ਜਾ, ਤੈਨੂੰ ਰਸਾਵਾਂ ਮੈਂ ਇੱਕ ਮਿੰਟ। ਧੀਓ ਇਹ ਨੀ ਧੀ ਨੀ ਰੁੱਸਦੀ, ਧੀ ਨੀ ਰੁੱਸਦੀ। ਬਾਏ ਪਾਪਾ ਚੱਲੇ ਪੁੱਤ, ਬਾਏ ਬਾਏ, ਮੈਂ ਚੱਲਿਆ। ਠੀਕ ਆ ਚੰਗਾ, ਓਕੇ ਮੇਰੀ ਧੀ, ਬਾਏ। ਟਾਵਲ ਜਿਹੜੇ ਮੈਂ ਲਿਫਾਫੇ ਦੇ ਵਿੱਚ ਪਾ ਲਏ, ਲਿਫਾਫਾ ਹੁਣ ਐਡਾ ਕੀ ਛੋਟਾ ਜਿਹਾ ਹੀ ਆ, ਐਡੇ ਵੀ ਲੈ ਜਾਣਾ ਫੜ ਕੇ ਹੁਣ ਬਸ। ਕੀ ਕਿੱਥੇ ਜਾਣਾ ਤੂੰ? ਚੱਲ ਮੈਨੂੰ ਤੇ ਜਾਣ ਦੇ ਫਿਰ, ਫਿਰ ਬੂਹਾ ਮਾਰਦੀ। ਪਰਾਂ ਉਹ ਮੈਨੂੰ ਜਾਣ ਦੇ ਨਾ ਪਹਿਲਾਂ, ਮੈਨੂੰ ਤੇ ਜਾਣ ਦੇ। ਹਾਂ ਚੱਲ ਪਰਾਂ ਜਾ, ਮੈਨੂੰ ਜਾਣ ਦੇ ਬਾਹਰ। ਚੱਲ ਬੂਹਾ ਮਾਰ ਦੋ। ਬਾਏ ਪੁੱਤ, ਬਾਏ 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 ਪੁੱਤ, ਬਾਏ। ਅੱਜ ਤੇ ਬੜਾ ਹੱਸ ਕੇ ਤੋਰਨ ਡਈ। ਬਾਏ। ਆ ਲੈ ਵੀ ਪਹੁੰਚ ਗਏ ਆਪਾਂ। ਇਸ ਵਕਤ ਦਾ ਟਾਈਮ ਹੈਗਾ, ਲੈ ਆਇਆ ਵਾ ਸਮਾਨ ਸਮੂਨ ਜਿਹਾ ਇਹਨਾਂ ਦਾ ਸਾਰਾ ਹੀ। ਹਜੇ ਕਲਾਇੰਟ ਵੈਸੇ ਕੋਈ ਨਹੀਂ ਆਇਆ ਜੀ, ਸੈਟਲਮੈਂਟ ਜਿਹਾ ਕਰਤਾ ਇਹਨਾਂ ਨੇ ਵੈਸੇ।
ਇੱਕ ਆਹ ਲੈ ਲਈਏ ਕੂੜਾ ਚੁੱਕਣ ਵਾਲਾ, ਇਹ ਚਾਹੀਦਾ ਸੀਗਾ ਸਲੂਨ ਦੇ ਵਿੱਚ, ਤੇ ਇੱਕ ਪੌਣੀ ਦੇ ਚਾਹ ਪੁਣਨ ਵਾਲੀ, ਬਸ ਦੋ ਚੀਜ਼ਾਂ। ਖੰਨੇ ਕੋ ਆਏ ਆ ਜੂਸ ਪੀਣ ਵਾਸਤੇ। ਨਹੀਂ ਨਾ, ਐਡਾ ਤਗੜਾ ਗਲਾਸ ਸੀ ਇਹ, ਇਹਨਾਂ ਪੀ ਕੇ ਸਭ ਕਮਜ਼ੋਰੀ ਆ ਜਾਣੀ ਲੱਗਦਾ।
ਆਇਆ ਵਾ? ਕਿੱਥੇ ਆਇਆ? ਕਿੱਥੇ ਬਾਪ ਆਇਆ? ਤੈਨੂੰ ਪਤਾ ਲੱਗ ਗਿਆ ਸੀ,
ਸੋਹਣਾ ਲੱਗਣ ਡਿਆ, ਬਹੁਤ ਸੋਹਣਾ ਜਚਿਆ ਸੂਟ।
ਲੱਭ ਹੀ ਲੈਂਦਾ ਸੀ।
ਆਹ ਨਗਰ ਕੀਰਤਨ ਲੰਘਿਆ ਹੋਣੇ ਵਾਲੇ ਦਰਸ਼ਨ ਕੀਤੇ,
ਮੈਂ ਵੀ ਦਰਸ਼ਨ ਕਰਕੇ ਉਦੋਂ ਆਇਆ।
ਆਹ ਨਗਰ ਕੀਰਤਨ ਲੰਘਿਆ ਹੋਣੇ ਜੀ। ਬਹੁਤ ਸੰਗਤ ਸੀ, ਬਹੁਤ ਜ਼ਿਆਦਾ ਸੰਗਤ ਯਾਰ, ਬੜੀ ਸੰਗਤ ਹਨਾ, ਬੜੀ ਸੰਗਤ, ਟਰਾਲੀਆਂ ਬੜੀਆਂ ਮਗਰ ਤੇ ਬੜੀਆਂ।
ਬੜੀ ਸੰਗਤ ਹੈ, ਬਹੁਤ ਬੜੀਆਂ ਬਹੁਤ।
ਲੈ ਲਿਆਂਦਾ ਸੀ ਟੌਪ ਜਿਹਾ, ਬੜਾ ਵਧੀਆ ਲੱਗਾ ਵੈਸੇ ਹਨਾ, ਕੋਟੀ ਦੀ ਕੋਟੀ ਨਾਲੇ। ਇਹ ਖੁੱਲਣੀ ਨਹੀਂ ਮੈਂ ਤੈਨੂੰ। ਇਹ ਪਤੀ ਧੀਓ, ਨਿੱਕਾ ਜਿਹਾ ਮੂੰਹ ਈ ਕਿੱਦਾਂ ਹਰਗੁਣ, ਇੱਧਰ ਨਿੱਕਾ ਜਿਹਾ ਮੂੰਹ ਈ।
ਵੇਖਿਆ ਤੇ ਸਹੀ ਹੋ ਗਿਆ ਸੀ।
ਹਾਂ, ਸਹੀ ਵੇਖਿਆ, ਸਹੀ ਹੈ। ਇਹ ਕਰਨ ਦੇ ਪਾਠ। ਤੂੰ ਕੀ ਰੌਲਾ ਪਾਇਆ? ਚੁੱਪ ਕਰ ਜਾ, ਚੁੱਪ ਕਰ, ਦਾਦੀ ਪਾਠ ਕਰਨ ਦੇ। ਹਾਂ, ਇਹ ਛਾਲਾਂ ਮਾਰਦੀ ਓ।
ਆ ਢੱਕਣ ਬੋਤਲ ਦਾ।
ਕਿੱਥੇ ਜਾਣਾ ਵਾ? ਕਿੱਥੇ ਜਾਣਾ ਧੀ ਨੇ?
ਕਿੱਥੇ ਜਾਣਾ ਬਾਹਰ?
ਨਾ ਚੱਲ ਇਹਨੂੰ ਚੁੱਕ ਲਿਆਉਣਾ, ਚੱਲ ਲੈ ਜਾ।
ਉਹ ਢੱਕਣ ਪਿਆ ਬੋਤਲ ਦਾ,
ਕੋਈ ਨੂੰ ਲੈ ਲੈਣਾ।
ਬੋਤਲ ਦਾ ਢੱਕਣ ਪਿਆ।
ਹਾਂ,
ਆ ਸੜਕ
ਅੱਛਾ, ਉਹ ਸੜਕ ਤੇ ਚੱਲ ਤਾਰ ਦੇ ਨੂੰ, ਇੱਥੇ ਇੱਥੇ ਤਾਰ ਦੇ, ਮੈਂ ਲੈ ਜਾ ਇਹਨੂੰ। ਤਾਰ ਦੋ, ਚੱਲ ਬਾਏ ਕਰ ਦੋ ਨਾ, ਦਾ- ਦਾਦੀ ਨੂੰ ਬਾਏ ਕਰ ਦੋ ਨਾ।
ਚੱਲ ਜਾ, ਹੁਣ ਘਰ ਜਾਓ, ਘਰ ਜਾਓ ਹੁਣ।
ਚੱਲ ਆਓ ਆਪਾਂ ਚੱਲੀਏ ਘਰ। ਬਾਏ ਕਰ ਦੋ ਨਾ ਦਾਦੀ ਨੂੰ। ਬਾਏ। ਚਲੋ ਠੀਕ ਹੈ ਮੰਮੀ, ਜਾਓ, ਬਾਏ ਤਾਂ ਕਰ ਦੋ। ਆ ਫਿਰ ਮਗਰ ਪੈ ਗਈ। ਚੱਲ ਆ ਜਾ ਇੱਧਰ, ਮੈਂ ਮੈਂ ਰੋ ਜਾ ਫਿਰ ਇੱਕ ਮਿੰਟ ਹੁਣ, ਬਸ ਹੁਣ ਤੁਰ ਪੈਣਾ ਉਹਨੇ ਤੇ। ਆ ਫਿਰ ਚੱਲੀਏ, ਚੱਲ ਆ। ਚੱਲ ਬਾਏ ਕਰਦੇ ਹੁਣ ਆਪਾਂ ਚੱਲੀਏ। ਬਾਏ ਕਰਦੇ ਦਾਦੀ ਨੂੰ।
ਬਾਏ।
ਜਾ ਚੱਲ ਜਾ, ਚੱਲ ਜਾ ਦਾਦੀ ਕੋਲ, ਚੱਲ ਜਾ ਦਾਦੀ ਕੋਲ।
ਆ ਜਾ ਤੈਨੂੰ ਮੈਂ, ਆ ਜਾ ਆ ਜਾ ਆ ਜਾ ਆ ਜਾ। ਚੱਲ ਚੱਲੀਏ, ਆਤੀ ਹੈ, ਆਪਾਂ ਚੱਲੀਏ। ਆ, ਆਪਾਂ ਚੱਲੀਏ ਹੁਣ। ਚੱਲ ਆ ਚੱਲੀਏ ਆਪਾਂ। ਕਬ ਬਾਏ ਕਰ ਦੋ ਨਾ, ਕਬ ਬਾਏ, ਮੈਂ ਫੇਰ ਆਉਂਗਾ। Bye bye. ਚਲੋ ਚੱਲੀਏ, ਭੱਜ ਹੁਣ। ਮੰਮੀ ਤਾਂ ਇਹ ਵੀ ਮਗਰ ਪੈਂਦੀ, ਪਰ ਮੰਮੀ ਜਦੋਂ ਬਾਜ਼ਾਰ ਇੱਥੇ ਲੱਗ ਚੱਕ ਜਾਣਾ ਫਿਰ ਮਗਰ ਪੈਂਦੀ, ਡੈਡੀ ਦੇ ਮਗਰ ਬਹੁਤਾ ਪੈਂਦੀ। ਚਲੋ ਜਾਓ ਘਰ। ਚਲੋ ਹਾਂ, ਭੱਜ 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 ਭੱਜ, ਚੱਲ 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 ਚੱਲ।
ਹੂੰ, ਠੀਕ ਆ।
ਦੁੱਧ ਇਹ ਬਹੁਤ ਠੰਡਾ ਹੋ ਲੈਂਦੇ ਨਾ, ਤਾਂ ਕਰਕੇ ਆਵੇ ਗਰਮ ਬੜਾ ਨਾ ਜ਼ਿਆਦਾ ਹੋ ਗਿਆ ਵਾ।
ਗਰਮ ਕੀਤਾ ਫਿਰ ਮੈਂ।
ਚੱਲ ਗਏ ਬਸ, ਠੀਕ ਆ, ਅੱਗੇ ਬਣ ਗਈ ਕਿ ਹੈਂ ਕਿੱਥੇ ਕੈਟਲ ਜੀ? ਹਾਂ ਚੱਲੇ ਆ, ਚੱਲੇ ਆ। ਕਾਹਲੀ ਕਿਉਂ ਪੈਂਦੀ ਆ? ਕਾਹਲੀ ਪੈਣ ਦੀ, ਕਹਿੰਦੀ ਚੱਲ ਗਈ। ਚੱਲ ਚੱਲ ਗਏ ਯਾਰ। ਇੱਥੇ ਖਲੋ ਜਾ, ਜੇ ਦੂਰ ਨਾ ਜਾਈ, ਮੈਂ ਫਿਰ ਬੂਹਾ ਲੱਗਾ ਢੋਣ, ਫਿਰ ਜੇ ਆਉਣ ਲੱਗਾ ਬਾਹਰ। ਹੈਂ ਓਕੇ ਫਿਰ। ਯਾਰ ਬਿੱਲੀ ਨੂੰ ਸੱਦਾ, ਬਿੱਲੀ ਨੂੰ ਐਵੇਂ ਝੂਠ ਹੈ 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 ਕਰਦੀ, ਐਵੇਂ ਹੁਣ ਨਾ ਨਖਰਾ ਜਿਹਾ ਬੜਾ ਕਰਦੀ ਐ ਹੈ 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 ਵਾਲਾ। ਇਹਨੇ ਨੀ ਜਾਣਾ, ਰਹਿਣ ਦੇ, ਰਹਿਣ ਦੇ, ਇਹਨੂੰ ਇੱਥੇ ਰਹਿਣ ਦੇ। ਚਲਾ ਚੱਲੀਏ, ਚਲਾ ਜਾਣਾ ਆ, ਜਾਣਾ ਜਾਣਾ, ਚੱਲ ਚੱਲ ਚੱਲ, ਭੱਜੋ ਭੱਜੋ ਭੱਜੋ, ਕੰਮ ਹੀ ਜਾਣਾ ਹੈ।
ਚੱਲੇ ਤੇ ਗਏ ਆ।
ਚਲੋ ਚਲੋ ਚਲੀ, ਚਲੋ ਚਲੋ, ਜਾਣਾ ਨਾ ਤੁਸੀਂ,
ਚੱਲੇ ਆ।
ਕੰਮ ਹੀ ਜਾਣਾ ਹੈ। ਰੁੱਸ ਗਈ, ਰੁੱਸ ਗਈ ਹੈ?
ਨਾ ਹਰਵਾਓ ਤੁਸੀਂ ਵੀ ਉਹਨੂੰ।
ਰੁੱਸ ਗਈ।
ਮੈਂ
ਸਲੂਨ ਤੇ ਬੰਦੇ ਨੇ ਕੀ ਜਾਣਾ ਆ, ਅੱਧੀ ਪਚੱਧੀ ਮੱਤ ਤੇ ਸਾਡੀ ਹਰਗੁਣ ਮਾਰ ਦਿੰਦੀ ਹੈ। ਮੈਂ ਸਲੂਨ ਤੇ ਕੀ ਜਾਣਾ, ਮੈਂ ਤੇ ਹਰਗੁਣ ਨੂੰ ਸਾਂਭਣ ਜਾਣਾ ਬਸ। ਇਹ ਐ ਨੂੰ ਐ ਨੂੰ ਮੇਰਾ ਚੰਗਾ ਨਹਾਉਣ ਕਰਾਉਂਦੀ, ਕਹਿੰਦੀ ਪਾਪਾ ਮੈਨੂੰ ਉਹ ਫੁੱਟਬਾਲ ਵਾਲੀ, ਕਹਿੰਦੀ ਕਿ ਮੈਨੂੰ ਬਾਲ ਲੈ ਦੋ ਟੈਂਕੀ ਵਾਲੀ ਪੱਥਰ ਦੀ।
ਹੂੰ, ਆਹੋ।
ਵੱਡੀ ਸਿਆਣੀ ਬੇਬੇ ਚਾਤਰ ਬਣਦੀ ਆ, ਹੋਰ ਕੀ ਬਣਦੀ ਆ ਤੂੰ ਚਾਤਰ, ਹੋਰ ਕੀ ਬਣਦੀ ਆ? ਹੈਂ ਆਹੋ ਤੇ ਹੋਰ ਬਣਦੀ ਆ ਚਾਤਰ। ਹਾਂਜੀ ਬਸ ਖੇਡ ਲਿਆ ਜੇ। ਨਗਰ ਕੀਰਤਨ ਡਿਆ ਸੀ ਨਿਕਲਣ, ਥੋੜਾ ਰਸ਼ ਸੀਗਾ, ਹੌਲੀ ਹੌਲੀ ਆਏ। ਜਾਂਦਿਆਂ ਵੀ ਮੈਨੂੰ ਰਸ਼ ਮਿਲਿਆ, ਆਉਂਦਿਆਂ ਵੀ।
ਇੱਧਰ ਨਾ ਚੱਲ।
ਹਾਂ ਪਰ ਨਹੀਂ ਨਿਕਲ ਗਏ ਰਮਾਨ ਦੇ ਨਾਲ। ਚਲੋ ਜੀ ਇਹਨੂੰ ਭਾਓ ਚੇਅਰ ਤੇ ਜਾਂਦਿਆਂ ਹੀ। ਹੈਂ
ਇਹਨੇ ਕਹਿਣਾ।
ਇਹਨੇ ਬਹਿਣਾ ਅਗੇ, ਚੇਅਰ ਸਾਡੀ ਥੋੜੀ ਇਹਦੀ ਹੈ।
ਕਹਿੰਦਾ ਚੱਲ ਬਾਹਰ।
ਆ ਜਦੋਂ ਹਨੇਰਾ ਪੈ ਗਿਆ ਨਾ, ਮੁੜ ਕੇ ਮੁੜ ਕੇ ਯਾਰ ਜੀ ਅਸੀਂ ਆਖਿਆ ਚੱਲ ਆ ਬਾਹਰ ਖੇਡਦੇ ਨਾ, ਆਂਦੀ ਬਾਹਰ ਨਹੀਂ ਜਾਣਾ।
ਤੇਰਾ ਭਲਾ ਜੇ, ਤੇਰਾ ਭਲਾ ਜੇ। ਇਹ ਕਿੱਥੋਂ ਲਿਆਂਦੀ ਸੀ ਉਹ? ਇਹ ਕਿਹਦੀ ਆ? ਮੈਂ ਖਾ ਲਾਂ? ਜੂਠੀ ਹੈ ਕਿ ਸੁੱਚੀ?
ਸੱਚੀ ਸੱਚੀ ਖਾ ਲਓ।
ਹੂੰ, ਖਾ ਲਾਂ?
ਕਹਿੰਦਾ ਤੂੰ ਖਾ ਲਓ, ਸੁੱਚੀ ਆ।
ਮੂੰਹ ਚ ਪਾਈ ਤਾਂ ਨਹੀਂ?
ਨਹੀਂ ਅਸੀਂ ਤੇ ਹੁਣੇ ਲੈ ਕੇ ਆਏ ਕਿ ਨਹੀਂ, ਤੂੰ ਖਾ ਲਓ, ਤੂੰ ਖਾ ਲਓ।
ਉਹ ਆ ਗਏ ਸਾਹਮਣੇ।
ਕਰਦੀ ਕੁਛ? ਹਾਂ ਹਾਂ ਕਰੋ।
ਚੱਲ ਲਿਆ ਫੜੀ, ਮੈਂ ਨਹੀਂ ਜਾਂਦੀ ਹੁਣ ਕਿਤੇ। ਦੇ ਦੇ ਇਹਨੂੰ ਚੀਜ਼ ਦੇ ਦੇ। ਉਹ ਹੱਥ ਕਿੱਥੇ ਜੋੜਨ ਡਈ। ਮਿਲੀ ਤੇ ਇੱਕੋ ਹੀ। ਤੁਸੀਂ ਖਾਓ, ਤੁਸੀਂ ਖਾਓ।
ਮੈਂ ਖਾਣੀ।
ਆ ਤੁਸੀਂ ਖਾਓ ਨਾ।
ਤੁਸੀਂ ਖਾਓ।
ਹਾਂ, ਤੁਸੀਂ ਖਾਓ ਪਹਿਲਾਂ, ਪਾਪਾ ਖਾਂਦਾ ਰਹਿੰਦਾ ਹੈ। ਖਾਓ ਖਾਓ। ਡੈਡੀ ਜੀ ਦੇ ਕੋਲੋਂ ਲਿਫਾਫੇ ਮੰਗਵਾਏ, ਲਿਫਾਫੇ ਹੈ ਨਹੀਂ ਆ। ਉਹ ਗਏ ਨੇ ਗੁੜੀਆਂ ਨੂੰ ਨਾਲ ਲੈ ਕੇ। ਚੱਲ ਜੇ ਹੁਣ ਸ਼ੈਤਾਨੀ ਕੀਤੀ ਨਾ ਫਿਰ ਵੇਖੀ, ਤੈਨੂੰ ਪੜ੍ਹਨੇ ਪਾਉਣਾ, ਵੇਖੀ ਹੁਣ। ਬਿੱਲੀ ਕੱਢ ਲੈਣੀ ਤੂੰ ਆਈ ਬਿੱਲੀ
ਉਹ ਆ ਗਈ ਉਹ ਵੇਖ ਲੈ।
ਸੱਦਾਂ, ਬਿੱਲੀ ਬਿੱਲੀ ਸੱਦੂਗਾ ਹੀ।
ਉਹ ਵੀ ਉਹ ਵੀ ਆ ਗਈ, ਉਹ ਉਹ ਬੈਠੀ ਹੋਵੇ, ਉਹ ਬੈਠੀ ਥੱਲੇ।
ਹਾਂ, ਫੇਸ ਐਨ ਕਰ ਲਓ।
ਤੇ ਮਨਨ।
ਕੀ ਆਈ ਤੇਰੇ ਬੈਕ ਸਾਈਡ ਆ?
ਆਈ ਮਨਨ।
ਅੱਛਾ, ਤੈਨੂੰ ਪਤਾ ਆ?
ਮਨਨ ਕਿੱਥੇ ਆ?
ਪਤਾ ਨਹੀਂ,
ਮਨਨ ਕਿੱਥੇ ਆ?
ਪਤਾ ਨਹੀਂ ਕਿੱਥੇ ਉਹ।
ਮਨਨ ਕਿੱਥੇ?
ਆਪਾਂ ਹਾਈਡਰਾ ਫੇਸ਼ੀਅਲ ਮਸ਼ੀਨ ਲੈਣ ਵਾਸਤੇ ਆਏ ਸੀਗੇ ਘਰੇ, ਤੇ ਉਹ ਲੈ ਲਈ ਆ ਭਾਜੀ ਹੁਣਾਂ ਨਵੀਂ ਲਈ ਸੀਗੀ ਤੇ ਉਹ ਘਰੇ ਪਈ ਸੀ, ਉਹ ਲੈਣ ਵਾਸਤੇ ਆਏ ਸੀ। ਮਸ਼ੀਨਾਂ ਆਪਣੇ ਕੋਲ ਸਮਾਨ ਸਾਰਾ ਹੀ ਹੈਗਾ, ਬਸ ਇਹ ਆ ਵੀ ਉਹ ਅਜੇ ਸੈਟਲਮੈਂਟ ਜੀ ਕਰਨ ਵਾਲੀ ਹੋਈ, ਸਾਰਾ ਸਮਾਨ ਸੈੱਟ ਕਰਨ ਵਾਲਾ ਹੋਇਆ ਬਸ ਹੁਣ, ਤੇ ਉਹ ਕਰ ਦੇਣਾ ਆਪਾਂ ਹੁਣ ਬਸ। ਤੇ ਹੁਣ ਚੱਲੇ ਆ ਬਸ ਲੈ ਕੇ ਮਸ਼ੀਨ। ਭਾਜੀ ਹੁਣੀ ਉਹ ਗਲੀ ਦੇ ਵਿੱਚ ਖਲੋਤੇ ਆ, ਉਹਨਾਂ ਨੂੰ ਮੈਂ ਲੈ ਲਾਂ ਨਾਲ। ਤੇ ਡਾਕਟਰ ਸਾਹਿਬ ਇਹ ਮੈਂ ਉਹਦਾ ਨਾ ਪੱਟੀ ਲੈ ਵੀ ਹਾਈਡਰਾ ਫੇਸ਼ੀਅਲ ਮਸ਼ੀਨ ਆ ਗਈ ਹੈ, ਤੁਸੀਂ ਕਰੋ ਚੈੱਕ ਜਰਾ ਮਾੜੀ ਜੀ। ਇਹ ਲਿਫਾਫੇ 'ਚ ਅੱਛਾ ਪੈਕ ਪੂਕ ਕੀਤੀ ਹੈ ਆ ਜੀ, ਕਰੋ ਚੈੱਕ। ਘੱਟਾ ਬਹੁਤ ਪਿਆ ਜੀ, ਪਰ ਇਹਨੂੰ ਸਾਫ ਸਫਾਈ ਕਰਦੇ ਆ ਇਹਦੀ। ਕਹਿ ਤੁਹਾਨੂੰ ਨਾਨ ਵਾਲੇ ਨੂੰ, ਮੈਂ ਕਿਹਾ ਨਾਨ ਪੈਕ ਹੋ ਜੇ ਤੇ ਫਿਰ ਮੈਂ ਘਰੇ ਲੈ ਜਾਊਂਗਾ। ਸੰਦੀਪ ਕਹਿੰਦੀ ਮੈਂ ਨਾਨ ਨਹੀਂ ਖਾਣਾ ਤੇ ਸਿੰਪਲ ਰੋਟੀ ਘਰੋਂ ਖਾਓਗੇ, ਬਣੀ ਪਈ ਆ। ਤੇ ਡੈਡੀ ਘਰੇ ਚਲੇ ਗਏ, ਡੈਡੀ ਆਏ ਸੀਗੇ, ਬਾਹਰ ਬੈਠੇ ਸੀ ਡੈਡੀ, ਫਿਰ ਘਰੇ ਚਲੇ ਗਏ ਹੁਣ। ਤੇ ਇੱਧਰ ਐਲ ਸੀ ਡੀ ਦੇ ਗਾਣੇ ਲਾਏ ਹੋਏ ਆ।
ਨੀਂਦ ਆਉਣ ਲੱਗ ਗਈ।
ਹਾਂ, ਨੀਂਦ ਆਉਣ ਲੱਗੀ। ਲੈ ਵੀ ਹੁਣ ਜਾ ਰਹੇ ਆ ਘਰੇ, ਮੈਂ ਰੋਟੀ ਖਾ ਲਈਏ। ਆਹੋ ਆਹੋ ਹਈ ਹੋਈ ਆ, ਮੈਨੂੰ ਪਤਾ ਆ।
ਆਹ ਗੱਡੀ ਕਿੰਨੀ ਪਿਆਰੀ ਕਰਨਾ ਹੈ ਨਾ।
ਵਰਨਾ ਆਪਣੀ ਗੱਡੀ ਨੀ ਮੁੜ ਕੇ ਚੰਗੀ ਲੱਗਦੀ, ਮੁੜ ਕੇ ਲੋਕਾਂ ਦੀ ਵਧੀਆ ਲੱਗਦੀ। ਹੁਣ ਆਪਣੇ ਕੋਲ ਕਿੰਨੀ ਸੋਹਣੀ ਤੇ ਤਾਂ ਵੀ ਕਹਿ ਦਿੰਦਾ ਨਹੀਂ ਯਾਰ ਇਹ ਨਹੀਂ ਸਹੀ ਹੈਗੀ।
ਕੀ ਕਹਿਣ ਡੇ ਤੁਸੀਂ?
ਮੈਂ ਕਿਹਾ ਉਹ ਇੱਕ ਦੀਦੀ ਸਾਡੇ ਵਲੋਗ ਦੇਖਦੇ ਆ ਤੇ ਉਹ ਪ੍ਰੀਤ ਆ ਤੇ ਸਹਿਜ ਆ ਨਾਮ ਉਹਨਾਂ ਦਾ, ਪਤਾ ਨੀ ਬੇਟੀ ਦਾ ਨਾਮ ਕੀ ਹੈ, ਸਹਿਜ ਕਿ ਪ੍ਰੀਤ ਆ। ਤੇ ਬੋਲਦੇ ਹੋ ਵਲੋਗ ਦੇ ਵਿੱਚ, ਉਹ ਡੇਲੀ ਕਹਿੰਦੇ ਕਹਿੰਦੇ ਸਾਡਾ ਮਤਲਬ ਨੇਮ ਬੋਲਦੇ ਹੋ, ਵਲੋਗ ਦੇਖਦੇ ਆ।
ਤੁਸੀਂ ਦੋ ਵਾਰੀ ਬੋਲਤਾ ਹੈ, ਤੁਸੀਂ ਦੋ ਵਾਰੀ ਬੋਲਤਾ ਹੈਂ, ਹੁਣ ਉਹਨਾਂ ਖੁਸ਼ ਹੋ ਜਾਣਾ ਵਾ ਤੁਸੀਂ ਬੋਲਤਾ ਹੈ।
ਫਿਰ ਵੀ ਪ੍ਰੀਤ ਤੇ ਸਹਿਜ।
ਹਾਂ, ਪਹੁੰਚ ਗਏ ਆਪਾਂ ਘਰੇ ਹੁਣ। ਤੇ ਇਹ ਡਾਈਟਿੰਗ ਤੇ ਇਹਨੇ ਖਾਣੀ ਆਪਣੀ ਰੋਟੀ, ਮੈਂ ਖਾਣਾ ਕੁਲਚਾ। ਮੈਦਾ ਮੁੈਦਾ ਬਿਲਕੁਲ ਬੰਦ ਜੇ, ਇੱਕੋ ਹੀ ਲਿਆਂਦਾ, ਸਗੋਂ ਦੋ ਲੈ ਆਉਣੇ ਚਾਹੀਦੇ ਕੁਲਚੇ, ਮੈਨੂੰ ਯਾਦ ਭੁੱਲ ਗਿਆ। ਚਲੋ ਕੋਈ ਨਹੀਂ, ਹੁਣ ਇੱਕੋ ਨਾਲ ਸਾਰ ਲੈਣਾ ਕੰਮ ਆਪਾਂ ਕਹਿੰਦੀ ਵੀ
ਫੁਲਕਾ ਲੈ ਲਿਓ ਨਾਲ।
ਨਹੀਂ ਨਹੀਂ ਰਹਿਣ ਕੋਈ ਨਹੀਂ। ਮੰਮੀ ਗਏ ਹੋਏ ਕਿਰਨ ਦੀਦੀ ਹੁਣਾਂ ਦੇ ਨਾਲ ਮਾਸੀ ਜੀ ਹੁਣਾਂ ਦੇ ਘਰੇ ਮਠਿਆਈ ਦੇ ਡੱਬੇ ਲੈਣ ਵਾਸਤੇ, ਕਿਉਂਕਿ ਉਹ ਕਾਕੇ ਦਾ ਤੁਹਾਨੂੰ ਪਤਾ ਡੇ ਆ ਵੰਡਣ ਡੱਬੇ। ਤੇ ਇੱਧਰ ਡੈਡੀ ਵਿਚਾਰੇ ਬੋਰ ਹੋਣ ਡੇ ਡੇ ਟੀਵੀ ਦੇ ਦੇਖਣ, ਉੱਦਾਂ ਨਹੀਂ ਤੇ ਮੈਚ ਮੂਚ ਲੱਗਾ ਤੇ ਮੈਚ ਮੂਚ ਵੇਂਹਦੇ ਰਹਿੰਦੇ ਆ। ਦੰਦ ਡੈਡੀ ਦੇ ਨੀ ਲੱਗਣੇ, ਪੰਦਰਾਂ ਦਿਨ ਹੋ ਗਏ ਡਾਕਟਰਾਂ ਕੋਲ ਜਾਣ ਡੇ, ਕਦੀ ਐਂ ਨੂੰ ਕਦੀ ਐਂ ਨੂੰ। ਕ- ਕਿੱਦਣ ਲੱਗਣੇ ਸੱਚੀ?
ਪਰਸੋਂ ਜਾਣਾ ਫਿਰ।
ਜਾਣਾ ਨਹੀਂ ਲੱਗਣੇ ਕਿੱਦਣ ਹੈਗਾ, ਉਹ ਤੇ ਉਹ ਸੱਦੀ ਜਾਂਦੇ ਉਹਨਾਂ ਨੇ ਕਹਿਣਾ।
ਪਰਸੋਂ ਜਾਂਦੇ ਲੱਗਣੇ। ਉਹਨਾਂ ਬਣ ਗਏ ਹੁਣ ਦੰਦ ਮੇਰੇ ਮੂੰਹ 'ਚ ਰੱਖੇ ਸੀ, ਹੁਣ ਉਹਨਾਂ ਨੇ ਜਿਹੜੀ ਕਮੀ ਪੇਸ਼ੀ ਕੱਢਣੀ।
ਪਰ ਉਹ ਡਰ ਜੀ ਕਿੰਨੇ ਦਿਨ ਤੁਹਾਨੂੰ ਬਹੁਤ ਅਜੀਬ ਲੱਗਣਾ, ਤੁਹਾਨੂੰ ਐ ਲੱਗਣਾ ਇਹਦਾ ਕੱਢ ਦਈਏ ਬਾਹਰ ਹੈਂ।
ਹੂੰ। ਚਲੋ ਕੋਈ ਨੀ।
ਐਵੇਂ ਪੰਗਾ ਲੈ ਲਿਆ ਤੁਸੀਂ ਤੇ ਯਾਰ, ਕੁਛ ਨਹੀਂ ਹਾਲ। ਮੈਂ ਆਪਣੀ ਗੱਡੀ ਡਿਆ ਆ ਵਾਸ਼ ਕਰਾਉਣ, ਮੇਰੀ ਗੱਡੀ ਬਹੁਤ ਗੰਦੀ ਹੋਈ ਪਈ, ਮੈਂ ਕਿਹਾ ਯਾਰ ਵਾਸ਼ ਕਰਾ ਲਈਏ ਵੀ ਠੀਕ ਆ। ਬਹੁਤ ਗੰਦੀ ਹੋਈ, ਮੱਤ ਵੱਜੀ ਪਈ ਸੀ ਇਹਦੀ ਤੇ ਅੱਤ ਹੋਈ ਗੰਦਗੀ ਵਾਲੀ ਤੇ। ਕਿੱਦਾਂ ਬਣੀ ਗੱਲ ਗੱਡੀ ਦੀ, ਕਰੋ ਚੈੱਕ ਜਰਾ।
ਵੱਡਾ ਜਿਹਾ ਲੰਬਾ ਜਿਹਾ ਹੁੰਦਾ ਸੀ ਉਹ ਬਿੱਲੀਆਂ ਅੱਖਾਂ ਵਾਲਾ।
ਇੱਧਰ ਮੈਂ ਖਾਣ ਡਿਆ ਵਾਂ ਬੰਦ। ਆਪਣੀ ਮਾਰਕੀਟ 'ਚ ਅੰਕਲ ਆਇਆ, ਇਹ ਇਹੋ ਅੰਕਲ ਜਿਹੜੇ ਸਾਸਰੀ ਦੇ ਗੋਲਾ ਲਾਉਂਦੇ ਹੁੰਦੇ ਬਾਬੇ ਦੇ ਵਿਆਹ ਦੇ, ਤੇ ਇਸ ਟਾਈਮ ਟਿੱਕੀ ਲਾਉਂਦੇ ਆ। ਕਹਿੰਦੇ ਅੰਕਲ ਜੀ ਇਸ ਟਾਈਮ ਮਾਰਕੀਟ, ਇਸ ਮਾਰਕੀਟ ਤੇ ਜੇ ਆ ਜਾਂਦੇ ਆ ਪੰਜ ਸਵਾ ਪੰਜ ਇਹਦੇ ਲਾਗੇ ਚਾਗੇ ਆ ਜਾਂਦੇ ਨੇ।
ਤਿੰਨ ਵਜੇ ਤੱਕ ਬੈਂਕ ਲੱਗੇ ਹੁੰਦੇ, ਸਿੰਘ ਸਭਾ ਗੁਰਦੁਆਰੇ ਸਾਹਮਣੇ।
ਅੱਛਾ, ਬੈਂਕ ਲਾਗੇ ਆਹ ਸਾਹਮਣੇ ਇੱਥੇ ਸਾਸਰੀ ਨਗਰ
ਸਿੰਘ ਸਿੰਘ ਸਭਾ ਗੁਰਦੁਆਰੇ ਸਾਹਮਣੇ।
ਆ ਸਿੰਘ ਸਭਾ ਗੁਰਦੁਆਰਾ ਹੈਗਾ ਆ। ਅੱਛਾ, ਉਹਦੇ ਉਹਦੇ ਬਿਲਕੁਲ ਨਾਲ ਹੀ।
ਹਾਂਜੀ, ਬੈਂਕ ਦੇ ਬੈਂਕ ਦੇ ਅੱਗੇ ਜੀ।
ਅੱਛਾ, ਬੈਂਕ ਦੇ ਅੱਗੇ, ਠੀਕ ਠੀਕ ਠੀਕ, ਸਹੀ, ਠੀਕ ਠੀਕ ਠੀਕ।
ਤਿੰਨ ਵਜੇ ਤੱਕ ਉੱਥੇ।
ਇਹ ਰੋਡ ਤੇ ਮੇਨ ਤੇ ਹੀ।
ਹਾਂ, ਮੇਨ ਰੋਡ ਤੇ।
ਅੱਛਾ ਅੱਛਾ, ਠੀਕ ਠੀਕ ਠੀਕ। ਟਿੱਕੀ 'ਚ ਮਿਹਨਤ ਬੜੀ ਹੈ ਮੈਂ ਲੈ ਸਕਦਾ ਨਹੀਂ ਹੈਂ।
ਕਰਨੀ ਪੈਣੀ ਭਾਜੀ, ਰੋਟੀ ਖਾਓ ਤੇ ਮਿਹਨਤ ਕਰਨੀ ਪੈਣੀ।
ਹੋਰ ਇਹ ਤਾਂ ਗੱਲ ਹੈ, ਗੋਲੇ 'ਚ ਥੋੜੀ ਜਿਹੀ ਘੱਟ ਹੈ ਗੋਲੇ 'ਚ।
ਗੋਲੇ ਵੀ ਹੁੰਦੇ ਤਾਂ ਦਸ ਕਿਲੋ ਇੱਕ ਇੱਕ ਵਾਰੀ ਖੰਡ ਬਣਾਓ ਤੇ ਪੈਣਾ ਹੀ ਜਾਂਦਾ।
ਹਾਂ ਹਾਂ, ਇਹ ਤਾਂ ਗੱਲ ਹੈ।
ਇਹ ਹੁਣ ਦਸ ਕਿਲੋ ਆਲੂ ਸਾਈਜ਼ ਘੁੰਮਦੇ ਰਹੋ।
ਹੂੰ ਹੁਣ ਹੋਈ ਗੱਡੀ ਓਕੇ। ਲੈ ਵੀ ਕਰੋ ਚੈੱਕ। ਆਹ ਕਿਸੇ ਨੇ ਜਿਹੜੀਆਂ ਲੀਕਾਂ ਪਾਈਆਂ ਕੰਜਰ ਨੇ ਕਿਸੇ ਨੇ। ਬਸ ਓਕੇ ਆ। ਚਲੋ ਜੀ, ਆਓ ਫਿਰ ਗੱਡੀ ਦੇ ਅੰਦਰ ਲੈ ਕੇ ਚੱਲੀਏ ਹੁਣ ਤੁਹਾਨੂੰ। ਕਰੋ ਚੈੱਕ, ਐ ਪਾਲਿਸ਼ ਮਾਰ ਕੇ ਕੱਢਦੇ ਚਿੱਬ ਅਗਲੇ ਨੇ। ਨਜ਼ਾਰੇ ਬੰਤੇ ਪੂਰੇ ਭਾਈ, thank you so much. ਚਲੋ ਘਰ ਚੱਲੀਏ, ਚੱਲ ਤੈਨੂੰ ਖੜਾ ਮੈਂ ਕੀ ਬਣੀ ਕੀ ਜੁੰਡੀਆਂ ਖੋਲ ਲੀਆਂ ਨੇ ਹੁਣ। ਖੋ- ਮੈਂ ਇੱਕੋ ਮਿੰਟ ਜਰਾ ਮੈਂ
ਬਹਿਣਾ ਵਾ, ਬਹਿਣਾ ਵਾ?
ਨਾ, ਇਹਨੇ ਨਹੀਂ ਬਹਿਣਾ ਨਾ।
ਨਹੀਂ ਨਾ ਬਹਿਣਾ ਤੂੰ ਇੱਥੇ ਬਹਿਣਾ, ਇੱਥੇ ਬਹਿਣਾ, ਇੱਥੇ ਹੈ ਨਹੀਂ ਬਹਿਣਾ।
ਘਰ ਨੂੰ ਹੈ, ਚੱਲ ਬਹਿ ਜਾ, ਬਹਿ ਜਾ।
ਉਹ ਮੈਂ ਤਾਂ ਹੀ ਨਾ ਉਦੋਂ ਬੂਹਾ ਉਹ ਨਹੀਂ, ਉਹ ਉਦੋਂ ਉਦੋਂ ਨੂੰ ਬੂਹਾ ਢੋ ਲਿਆ ਨਾ ਉਹਨਾਂ ਨੇ, ਪਤਾ ਹੀ ਆ ਵੀ ਹੁਣ ਮੈਂ ਕਹਿ ਸਕਦੀ ਆ, ਉਹਨਾਂ ਕਢਾਉਣਾ ਹੈ। ਆ ਕਸਟਮਰ ਇਹਨੂੰ ਪੈਸੇ ਦੇ ਗਿਆ ਤੇ ਉਹ ਪਹਿਲਾਂ ਨਾ ਨਹੀਂ ਕੀਤੀ, ਮੁੜ ਕੇ ਜੇ ਚਲ ਗਏ ਨਾ, ਉਹ ਕਹਿੰਦੀ ਲੈ ਜਾਓ।
ਹੈਲੋ, ਅਜੇ ਪਾਪਾ ਤੇਰੇ ਪਹੁੰਚੇ ਨਹੀਂ ਪੁੱਤ, ਮੈਂ ਬੈਠੀ ਆ।
ਉੱਪਰ।
ਪੈਨਸ਼ਨਾਂ ਹੈਗੀਆਂ ਏ।
ਇੱਧਰ ਇੱਧਰ ਲੈ ਕੇ ਆਓ।
ਹਰਗੁਣ ਦਾ ਹੇਅਰ ਸਟਾਈਲ ਹੋ ਰਿਹਾ।
ਹਰਗੁਣ ਦਾ ਮੇਕਅਪ ਕਰੀਏ। ਠੀਕ ਹੈ ਹਰਗੁਣ, ਮੇਕਅਪ ਵੀ ਕਰੀਏ? ਉਹ ਵੀ ਲੈਣੇ ਆ। ਮੇਕਅਪ ਕਰੀਏ? ਚਲੋ ਠੀਕ ਹੈ। ਮੇਕਅਪ ਮੇਕਅਪ ਲੈ ਕੇ ਆਓ।
ਪਿਸਟਿਕ ਲਾ ਦੋ, ਕੋ ਪਿਸਟਿਕ ਲਾ ਦੋ, ਕੋ
ਲਿਪਸਟਿਕ ਲੈ ਕੇ ਆਓ। ਆਓ।
ਕੱਲ ਲਾ ਦੋ ਨਾ, ਛੇਤੀ ਕਰ ਦੋ।
ਰੁਕ ਜਾਓ, ਰੁਕ ਜਾਓ, ਰੁਕ ਜਾਓ, ਤੁਸੀਂ ਬੌਣ ਇੱਥੇ ਮੇਕਅਪ ਕਰੀਏ।
ਇੱਥੇ ਬੈਠ ਕੇ ਲੱਗਣਾ ਹੈ।
ਇੱਥੇ ਬੈਠ ਕੇ, ਇੱਥੇ।
ਬੈਠ ਕੇ ਬੈਠ ਕੇ ਬੈਠ ਕੇ ਲਵਾਓ ਨਾ।
ਛੇਤੀ ਲਿਆਓ ਲਿਪਸਟਿਕ ਲਿਆਓ ਹਰਗੁਣ ਦੀ। ਹਰਗੁਣ ਦਾ ਮੇਕਅਪ ਕਰੀਏ।
ਕੱਲ ਲਾ ਦੋ ਪਿਸਟਿਕ, ਛੇਤੀ ਕਰ ਦੋ, ਕੱਲ ਛੇਤੀ ਕਰ ਦੋ।
ਮੈਮ, ਤੁਸੀਂ ਲੇਟ ਹੋਂਦੇ ਹੋ। ਨਹੀਂ, ਉਹ ਵੇਖੋ ਲਿਪਸਟਿਕ।
ਉਹ ਨਹੀਂ, ਉਹ ਉਹ ਵੀ ਆ ਗਈ, ਆਈ ਆ ਗਈ।
ਜਾਓ।
ਚਲੋ ਜੀ, ਲਾ ਦੋ। ਆਹ ਕੰਨ ਕਾ ਛੇਤੀ ਨਾ ਦੋ।
ਕਰੋ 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 ਕਰੋ।
ਚਲੋ ਜੀ, ਲੱਗ ਗਈ, ਲੱਗ ਗਈ, ਲੱਗ ਗਈ।
ਚਲੋ ਜਾਓ ਛੱਡ।
ਐਂ ਕਰ ਦੋ ਨਾ, ਕਿੱਦਾਂ ਲਾ- ਲਾਉਂਦੇ ਹੁੰਦੇ ਜੇ?
ਅੱਧਾ ਅੱਧਾ ਅੱਧਾ।
ਉਧਰ ਨੂੰ ਵੇਖ ਕੇ ਕਰੋ, ਪਾਪਾ ਵੱਲ।
ਬੜਾ ਸੋਹਣਾ ਕਰਦੀ ਹੁੰਦੀ।
ਚਲੋ ਕੀਮ ਵੀ ਲਾ ਦਈਏ।
ਆ ਕੀਮ ਲਾ ਦੋ, ਚਲੋ।
ਲਿਆਓ, ਕੀਮ ਲਾ ਦੀ, ਕੀਮ ਲਾ ਦੀ ਹਰਗੁਣ।
ਤੇ ਕੀਮ ਲਾ ਲਓ ਨਾ।
ਅੱਜ ਤਾਂ ਉਹਨੇ ਥੋੜਾ ਥੋੜਾ।
ਚਲੋ ਜੀ, ਲੱਗ ਗਿਆ।
ਚਲੋ ਜੀ, ਹਰਗੁਣ ਸੋਹਣੀ ਹੋ ਗਈ।
ਠੀਕ ਆ ਜੀ, ਚਲੋ ਜੀ, ਰੈਡੀ ਹੋ ਗਏ, ਚਲੋ।
ਠੀਕ ਆ ਹਰਗੁਣ, ਠੀਕ ਆ। ਮੇਕਅਪ ਹੋ ਗਿਆ।
ਹੋਰ ਦੇ ਦੋ।
ਮਜ਼ਾ ਆਉਂਦਾ?
ਮੈਨੂੰ ਮਜ਼ਾ ਆਉਣ ਡਿਆ ਲੱਗਦਾ। ਉਹਨੇ ਸਾਰੀ ਰਾਤ ਨੂੰ ਕਰਦੇ ਰਹੋ, ਉਹਨੇ ਹੋਰ ਤੱਕਣਾ।
ਹੋਰ ਬਸ ਖਤਮ ਹੋ ਗਿਆ, ਖਤਮ ਹੋ ਗਈ।
ਹੋਰ ਬਸ ਹੁਣ ਖਤਮ ਹੋ ਗਈ ਨਾ।
ਆਹ ਵੇਖੋ, ਖਤਮ ਹੋ ਗਈ, ਨਿਕਲਦੀ ਨਹੀਂ ਪਈ, ਖਤਮ ਹੋ ਗਈ,
ਖਮ ਹੋ ਗਈ, ਖਮ। ਹੂੰ।
ਖਤਮ ਹੋ ਗਈ। ਹੁਣ ਕੱਲ ਫੇਰ ਕਰਾਂਗੇ।
ਹੋਰ ਤੈਨੂੰ ਕਹਿਣਾ ਨਹੀਂ ਮਿਲਣਾ।
ਉਹ ਕਰ ਲਓ ਹਰਗੁਣ, ਕਰ ਲਓ ਮੇਕਅਪ ਕਰ ਲਓ। ਹੋਰ ਕਰ ਲਓ।
ਕਰ ਲੈ ਮੇਕਅਪ ਬਸ। ਨਹੀਂ, ਉਹ ਕਰੀਮ ਲਾਉਣਗੇ ਨਾ ਹੁਣ, ਕਰੀਮ ਲਾਉਣਗੇ। ਕੱਲ ਜਿਹੜਾ ਸੂਟ ਲਿਆ ਹੁਣ ਚੇਂਜ ਕਰਾਉਣਾ ਵਾ, ਕਦੀ ਲੈ ਲੈ ਤੇ ਕਦੀ ਚੇਂਜ ਕਰਾ ਲਏ, ਉਹ ਹਿਸਾਬ ਹੀ ਇਹਨਾਂ ਦਾ ਤੇ। ਦਿਖਾ ਦੋਗਾ ਯਾਰ, ਜਾਈਏ ਆਪਾਂ ਇੱਕ ਅੱਧਾ ਸੂਟ ਜਿਹੜਾ ਦਿਖਾਉਣਾ।
ਫਿਰ ਕੱਲ ਆਏਂਗੇ। ਹੈਗਾ ਜੀ ਇਹ ਵਾਲਾ ਆ ਦੇਖੋ, ਆ ਵੀ ਸਹੀ ਹੈਗਾ।
ਨਾ,
ਲੈਂਥ ਬਾਈ ਸਾਈਜ਼ ਦੀ ਕੋਈ ਟੈਨਸ਼ਨ ਨਹੀਂ ਆਏਗੀ। ਕੱਪੜਾ ਵੀ ਬਹੁਤ ਵਧੀਆ ਕਟਾਈ ਦੇ ਵਿੱਚ ਇਹ ਵਾਲਾ ਨਾ ਸਹੀ ਪੀਸ ਹੈਗਾ ਜੀ।
ਇਹਨੇ ਬੜੀ ਅੱਤ ਚੁੱਕੀ, ਵੇਖ ਲਓ।
ਇੱਕ ਇਸ ਦੇ ਵਿੱਚ ਵੀ ਨਾ ਪੈਕਟ ਲਿਆਂਦਾ ਸੀ ਉਹ, ਇਹ ਪੈਕਟ 'ਚ ਵੇਖ ਇਹ 'ਚ ਕਿਹੜਾ ਡਬਲ ਐਕਸਲ ਪੀਸ ਕਿਹੜਾ ਬਣਾ ਆ ਇਹ ਦਿਖਾ ਹਲੋ। ਆ ਪੀਸ ਬਹੁਤ ਪਿਆਰਾ, ਉਹਦੇ 'ਚ ਹੀ ਖੁੱਲਾ ਡੁੱਲਾ ਸਾਈਜ਼ ਹੈ। ਹਾਂ ਦੇਖੋ ਪੀਸ।
ਹਾਂ, ਬਹੁਤ ਪਿਆਰਾ ਪੀਸ ਬਣਿਆ ਦਾ ਜੀ, ਕਲਰ ਵੀ ਵਧੀਆ ਅਲੱਗ।
ਲੈ ਵੀ ਕਰੋ ਚੈੱਕ। ਦੀ ਸਤਿ ਸ਼੍ਰੀ ਅਕਾਲ।
ਵਾਏ ਵਾਏ ਕਰਨ ਦੀ। ਸਤਿ ਸ਼੍ਰੀ ਅਕਾਲ। ਵੇਖਿਆ ਨੀ?
ਹੋਰ ਸੁਣਾਓ, ਠੀਕ ਠਾਕ ਜੀ?
ਚਲੋ ਠੀਕ ਆ।
ਠੰਡ ਬਹੁਤ ਕਰਤੀ ਹੈ। ਆਜੋ ਆਜੋ ਆਜੋ।
ਠੀਕ ਹੈ, ਹੱਥ ਕਿਵੇਂ ਠੀਕ?
ਵਧੀਆ ਵਧੀਆ। ਕਿਰਨ ਦੀਦੀ ਆਏ ਹੋਏ ਨੇ ਆਪਣੇ Salon ਤੇ। ਲੈ, ਇਹਨੂੰ ਕਿਹਾ ਹੱਸੀ ਜਾਂਦੀ ਹੈਂ। ਚਲੋ ਜੀ, ਹੁਣ ਚੱਲੀਏ ਘਰ ਨੂੰ। ਸਹੀ ਹੈ, ਸਹੀ ਹੈ। ਚਲੋ ਵੀ ਹੁਣ ਚੱਲੇ ਆ ਕਿਰਨ ਦੀਦੀ ਹੋਣੀ ਤੇ ਭਾਜੀ, ਮੰਮੀ ਹੋਣੀ ਮੇਰੇ ਨਾਲ ਹੀ ਚੱਲ ਜਾਣਗੇ। ਇਹ ਵੀ ਜਾਣਗੇ ਘਰੇ ਕਿ ਨਹੀਂ? ਆ ਜਾਓ ਘਰ ਨੂੰ, ਲੈ ਚੱਲੀਏ। ਹਰਗੁਣ ਕਿੱਥੇ ਆ? ਹਰਗੁਣ ਕਿੱਥੇ ਆ? ਇਹ ਦਰਾਜ ਰੱਖਣੇ ਦਰਾਜ। ਆਹੋ, ਗੱਡੀ ਤੇ ਉਹ ਮੋਟਰਸਾਈਕਲ ਤੇ ਸੀ ਨਾ ਆਪ। ਚਲੋ ਠੀਕ ਹੈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਵਲੋਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਸਾਰੇ ਜਾਣੇ। Okay, bye bye.